ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਤਾਜੇ ਸੂਏ ਪਸ਼ੂ ਵਾਸਤੇ ਕਾਹੜਾ ਬਣਾਉਣ ਦਾ ਤੇ ਕਾਹੜਾ ਦੇਣ ਦਾ ਤਰੀਕਾ ਦੱਸਣਾ ਹੈ। ਦੋਸਤੋ, ਕਾਹੜੇ ਦਾ ਸਮਾਨ ਇੱਕ ਦਿਨ ਦੇ ਕਾਹੜੇ ਦਾ ਹੈ ਤੇ ਤਾਜੇ ਸੂਏ ਪਸ਼ੂ ਨੂੰ ਤਿੰਨ ਕਾਹੜੇ ਦੇਣੇ ਹਨ। ਦੋਸਤੋ, ਕਾਹੜੇ ਦਾ ਸਮਾਨ ਨੰਬਰ 1 ਤੇ ਆਪਾਂ ਲੈਣਾ 100 ਗ੍ਰਾਮ ਸੌਂਫ, ਨੰਬਰ 2 ਤੇ ਲੈਣਾ ਆਪਾਂ 50 ਗ੍ਰਾਮ ਬੱਗਾ ਜੀਰਾ, ਕਈ ਜਗ੍ਹਾ ਤੇ ਇਹਨੂੰ ਚਿੱਟਾ ਜੀਰਾ ਵੀ ਬੋਲਦੇ ਹਨ। ਤੇ ਨੰਬਰ 3 ਤੇ ਆਪਾਂ ਦੋਸਤੋ 50 ਗ੍ਰਾਮ ਲੈਣੀ ਹੈ ਅਜਵਾਇਣ। ਤੇ ਨੰਬਰ 4 ਤੇ ਦੋਸਤੋ ਚਾਰ ਲੈਣੀਆਂ ਮੋਟੀਆਂ ਇਲਾਇਚੀਆਂ, ਕਿਉਂਕਿ ਗਰਮੀ ਦੇ ਵਿੱਚ ਮੈਂ ਮੋਟੀਆਂ ਇਲਾਇਚੀਆਂ ਤਿੰਨ ਹੀ ਦਵਾਉਣਾ, ਹੁਣ ਮੌਸਮ ਠੀਕ ਹੈ, ਤੇ ਠੰਡ ਦੇ ਵਿੱਚ ਛੇ ਮੋਟੀਆਂ ਇਲਾਇਚੀਆਂ। ਪਰ ਧਿਆਨ ਰਹੇ ਕਿ ਚਾਰ ਮੋਟੀਆਂ ਇਲਾਇਚੀਆਂ ਕੁੱਟ ਕੇ ਬਰੀਕ ਕਰਕੇ ਹੀ ਪਾਉਣੀਆਂ। ਤੇ ਦੋਸਤੋ, ਨੰਬਰ 5 ਤੇ 500 ਗ੍ਰਾਮ ਲੈਣਾ ਆਪਾਂ ਗੁੜ। ਮੌਸਮ ਠੀਕ ਹੈ, ਬਰਸਾਤ ਪਈ ਵੀ ਹੈ, 500 ਗ੍ਰਾਮ ਗੁੜ ਕੋਈ ਜ਼ਿਆਦਾ ਨਹੀਂ ਹੈ। ਵੈਸੇ ਗਰਮੀ 'ਚ 250 ਗ੍ਰਾਮ ਗੁੜ ਤੇ ਸਰਦੀ 'ਚ ਕਿਲੋ ਗੁੜ ਵੀ ਪਵਾ ਦਈਦਾ, ਅੱਧਾ ਕਿਲੋ ਵੈਸੇ ਤੇ ਅੱਧਾ ਕਿਲੋ ਕਾਹੜੇ 'ਚ। ਤੇ ਦੋਸਤੋ, ਨੰਬਰ 6 ਤੇ ਆਪਾਂ ਲੈਣੀ ਹੈ ਇੱਕ ਕੜਛੀ ਦੇਸੀ ਘਿਓ ਦੀ। ਤੇ ਦੋਸਤੋ, ਇਹ ਸਾਰਾ ਸਮਾਨ ਇੱਕ ਕਾਹੜੇ ਦਾ ਹੈ, ਪਰ ਕਈ ਵਾਰ ਕੋਈ ਆਦਮੀ ਦੇਸੀ ਘਿਓ ਅਫੋਰਡ ਨਹੀਂ ਕਰ ਸਕਦਾ, ਤਾਂ ਦੋਸਤੋ ਉਹ ਕਾਹੜੇ ਦੇ ਵਿੱਚ ਨਹੀਂ ਕਰ ਸਕਦਾ, ਇਸ ਲਈ ਉਹ ਆਦਮੀ ਡਾਲਡੇ ਘਿਓ ਦੀ ਕੜਛੀ ਜਾਂ 200 ਗ੍ਰਾਮ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਵੀ ਕਰ ਸਕਦਾ ਹੈ। ਦੋਸਤੋ, ਵੈਸੇ ਤਾਂ ਕਾਹੜੇ ਦੀ ਵੀਡੀਓ ਮੇਰੇ ਫੇਸਬੁੱਕ ਚੈਨਲ ਤੇ ਵੀ ਪਈ ਹੈ, ਪਰ ਹੁਣ ਮੱਝਾਂ ਗਾਵਾਂ ਦਾ ਸੂਆ ਪਿਆ ਹੋਇਆ ਹੈ, ਇਸ ਲਈ ਮੈਂ ਸੋਚਿਆ ਕਈ ਵੀਰਾਂ ਕੋਲ ਫੇਸਬੁੱਕ ਨਹੀਂ ਚੱਲਦੀ ਹੁੰਦੀ, ਤੇ ਕਿਉਂ ਨਾ ਵੀਡੀਓ YouTube ਤੇ ਫੇਸਬੁੱਕ ਤੇ ਦੁਬਾਰਾ ਪਾਈ ਜਾਵੇ। ਦੋਸਤੋ, ਸਭ ਤੋਂ ਪਹਿਲਾਂ 2.5 ਲੀਟਰ ਆਪਾਂ ਪਾਣੀ ਲੈਣਾ ਹੈ ਤੇ 2.5 ਲੀਟਰ ਪਾਣੀ ਨੂੰ ਸਿਲੰਡਰ ਤੇ ਚੜ੍ਹਾ ਦਿਓ। ਜਿਹੜਾ ਸਮਾਨ ਉੱਪਰ ਦੱਸਿਆ ਉਸ ਨੂੰ ਪਾਣੀ ਵਿੱਚ ਇੱਕ ਸਾਥ ਹੀ ਪਾ ਦਿਓ। ਦੋਸਤੋ, ਹਲਕੀ ਅੱਗ ਤੇ ਜਾਂ ਹਿੰਦੀ ਵਾਲੇ ਵੀਰਾਂ ਵਾਸਤੇ ਹਲਕੀ ਆਂਚ, ਕਿਉਂਕਿ ਅਲੱਗ-ਅਲੱਗ ਖੇਤਰ ਦੀ ਅਲੱਗ-ਅਲੱਗ ਭਾਸ਼ਾ ਹੁੰਦੀ ਹੈ, ਹਲਕੀ ਆਂਚ ਤੇ ਕਾਹੜੇ ਨੂੰ ਚੰਗੀ ਤਰ੍ਹਾਂ ਰਿੰਨ੍ਹੋ ਜਾਂ ਪਕਾਓ। ਜਦੋਂ ਪਾਣੀ 1 ਲੀਟਰ ਦੇ ਲਗਭਗ ਰਹਿ ਜਾਵੇ ਤਾਂ ਉਸ ਨੂੰ ਬੱਠਲ ਦੇ ਵਿੱਚ ਕੱਢ ਲਵੋ।
ਦੋਸਤੋ, ਉਸ ਦੇ ਵਿੱਚ ਤੁਸੀਂ 400 ਗ੍ਰਾਮ ਗੁਲਕੰਦ ਦਾ ਪੈਕਟ ਪਾ ਦਿਓ ਤੇ ਕੜਛੀ ਨਾਲ ਹੌਲੀ ਹੌਲੀ ਹਿਲਾਉਂਦੇ ਰਹੋ। ਦੋਸਤੋ, ਜਦੋਂ ਗੁਣਗੁਣਾ ਰਹਿ ਜਾਵੇ, ਨਾਲ ਤਾਂ ਤੁਹਾਡੀ ਗੁਲਕੰਦ ਵਿੱਚ ਮਿਕਸ ਹੋ ਜਾਵੇਗੀ ਤੇ ਨਾਲੇ ਗੁਣਗੁਣਾ ਜਿਹਾ ਕਾੜ੍ਹਾ ਹੋ ਜਾਊਗਾ, ਤਾਂ ਪਸ਼ੂ ਦੇ ਅੱਗੇ ਰੱਖ ਦਿਓ। ਕਾੜ੍ਹਾ ਮਿੱਠਾ ਹੋਣ ਕਰਕੇ ਦੋਸਤੋ, 95% ਪਸ਼ੂ ਤਾਂ ਕਾੜ੍ਹਾ ਪੀ ਜਾਂਦੇ ਹਨ। ਅਗਰ ਕਿਸੇ ਕਾਰਨ ਕੋਈ ਪਸ਼ੂ ਕਾੜ੍ਹੇ ਦੀ ਸਮੈਲ ਲੈ ਕੇ ਛੱਡ ਦਿੰਦਾ ਹੈ, ਤਾਂ ਤੁਸੀਂ ਕਾੜ੍ਹੇ ਨੂੰ ਨਾਲ ਨਾਲ ਵੀ ਦੇ ਸਕਦੇ ਹੋ। ਕਈ ਥਾਵਾਂ ਤੇ ਨਾਲ ਨੂੰ ਨਲਕਾ ਵੀ ਕਹਿੰਦੇ ਆ, ਜਿਵੇਂ ਹਰਿਆਣੇ ਵਾਲੇ ਵੀਰ ਆ, ਯੂਪੀ ਵਾਲੇ ਨਲਕਾ ਕਹਿ ਦਿੰਦੇ ਆ। ਧਿਆਨ ਰਹੇ, ਜਦੋਂ ਨਾਲ ਜਾਂ ਨਲਕੇ ਦਾ ਇਸਤੇਮਾਲ ਕਰਨਾ ਹੈ ਤਾਂ ਪਸ਼ੂ ਦੇ ਮੂੰਹ ਵਿੱਚ ਇੱਕ ਸਾਈਡ ਦੀ ਹਲਕੀ ਜਿਹੀ ਜੀਭ ਨੂੰ ਦਬਾ ਕੇ ਹੀ ਦੇਵੋ, ਤਾਂ ਕਿ ਪਸ਼ੂ ਨੂੰ ਅੱਥੂ ਨਾ ਆਵੇ, ਕਿਉਂਕਿ ਘਿਓ ਤੇਲ ਦਾ ਦੋਸਤੋ ਅੱਥੂ ਆਇਆ ਬਹੁਤ ਮਾੜਾ ਹੁੰਦਾ ਹੈ। ਇਸ ਨਾਲ ਗਲੇ ਵਿੱਚ ਸਿੱਧਾ ਕਾੜ੍ਹਾ ਦੇਣ ਨਾਲ ਪਸ਼ੂ ਦਾ ਨੁਕਸਾਨ ਵੀ ਹੋ ਸਕਦਾ ਹੈ। ਇਹ ਗੱਲਾਂ ਅਣਜਾਣ ਵੀਰਾਂ ਵਾਸਤੇ ਆ, ਪ੍ਰਮਾਤਮਾ ਤੋਂ ਡਰ ਕੇ ਦੱਸ ਰਿਹਾ। ਵੈਸੇ ਤਾਂ ਇੰਨਾ ਅਣਜਾਣ ਕੋਈ ਆਦਮੀ ਨਹੀਂ ਰਿਹਾ, ਪਰ ਫਿਰ ਵੀ ਸਾਵਧਾਨੀ ਬਹੁਤ ਜ਼ਰੂਰੀ ਹੈ। ਦੋਸਤੋ, ਪਹਿਲਾ ਕਾੜ੍ਹਾ ਪਸ਼ੂ ਦੇ ਸੂਣ ਤੋਂ ਤੀਸਰੇ ਦਿਨ ਦੇਣਾ ਆਪਾਂ। ਇਹ ਧਿਆਨ ਰੱਖਿਓ ਕਿ 2 ਦਿਨ ਕਾੜ੍ਹਾ ਨਹੀਂ ਦੇਣਾ, ਸੁੱਕਾ ਗੁੜ ਖਵਾਓ ਪਸ਼ੂ ਨੂੰ, ਤੇ ਤੀਜੇ ਦਿਨ ਆਪਾਂ ਪਹਿਲਾ ਕਾੜ੍ਹਾ ਦੇਣਾ ਹੈ। ਤੇ ਚੌਥੇ ਦਿਨ 400 ਗ੍ਰਾਮ ਗੁਲਕੰਦ ਲੈ ਕੇ ਤੇ 100 ਗ੍ਰਾਮ ਬੱਗਾ ਜੀਰਾ ਮਿਕਸੀ ਦੇ ਵਿੱਚ ਪੀਸ ਕੇ ਪਸ਼ੂ ਨੂੰ ਖਵਾ ਦਿਓ। ਤੇ ਕਈ ਜਗ੍ਹਾ ਚਿੱਟਾ ਜੀਰਾ ਵੀ ਕਹਿੰਦੇ ਆ ਬੱਗੇ ਜੀਰੇ ਨੂੰ, ਖਿਲਾ ਦਿਓ। ਤੇ ਉਹ ਜਿਹੜਾ ਬੱਗਾ ਜੀਰਾ, ਉਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਕੇ ਗੁਲਕੰਦ ਦੇ ਵਿੱਚ ਮਿਕਸ ਕਰਕੇ ਹੀ ਖਿਲਾਉਣਾ ਹੈ। ਪੰਜਵੇਂ ਦਿਨ ਫਿਰ ਉਹੀ ਉੱਪਰਲੇ ਦੱਸੇ ਸਮਾਨ ਦਾ ਕਾੜ੍ਹਾ ਦਿਓ, ਜਿਹੜਾ ਸਮਾਨ ਕਿ ਤੁਹਾਨੂੰ ਇੱਕ ਵਾਰ ਦੱਸਤਾ ਹੈ, ਉਹੀ ਸੌਂਫ ਜਵੈਣ ਵਾਲਾ। ਤੇ ਛੇਵੇਂ ਦਿਨ ਫਿਰ ਗੁਲਕੰਦ 400 ਗ੍ਰਾਮ ਦਾ ਪੈਕਟ ਲੈ ਕੇ ਤੇ 100 ਗ੍ਰਾਮ ਚਿੱਟਾ ਜੀਰਾ ਜਾਂ ਬੱਗਾ ਜੀਰੇ ਵਾਲਾ ਫਾਰਮੂਲਾ ਰਿਪੀਟ ਕਰੋ। ਹੁਣ ਤੁਹਾਡਾ ਸੱਤਵੇਂ ਦਿਨ ਦਾ ਲਾਸਟ ਕਾੜ੍ਹਾ, ਲਾਸਟ ਤੇ ਤੀਸਰਾ ਕਾੜ੍ਹਾ ਬਚੇਗਾ ਤੇ ਸੇਮ ਡਰਿਲ ਨਾਲ, ਸੇਮ ਸਮਾਨ ਦੀ ਡੋਜ਼ ਨਾਲ ਤੀਜਾ ਕਾੜ੍ਹਾ ਵੀ ਤਿਆਰ ਕਰਕੇ ਦੇ ਦਿਓ। ਦੋਸਤੋ, ਧਿਆਨ ਰੱਖੋ ਕਿ ਕਿਸਾਨ ਵੀਰ ਕਾੜ੍ਹੇ ਦੇ ਸਮੇਂ ਸਿਰਫ ਦੋਸਤੋ, ਧਿਆਨ ਰੱਖਿਓ ਕਿ ਕਾੜ੍ਹੇ ਦੇ ਸਮੇਂ ਵੜੇਵਿਆਂ ਦੀ ਖਲ, ਛੋਲਿਆਂ ਦਾ ਛਿਲਕਾ ਤੇ ਚੋਕਰ ਦਾ ਹੀ ਇਸਤੇਮਾਲ ਕਰਨਾ, ਕਿਉਂਕਿ ਆਪਣੀ ਆਦਤ ਹੈ, ਪੁੱਛ ਪੁਛਾ ਕੇ ਕੰਮ ਨਹੀਂ ਕਰਦੇ। ਜਿਹੜਾ ਫਾਰਮੂਲਾ ਘਰੇ ਵਰਤਦੇ ਆ, ਉਹੀ ਫਾਰਮੂਲਾ ਗਰੁੱਪਾਂ ਵਿੱਚ ਸ਼ੇਅਰ ਕਰਦੇ ਆ। ਦੋਸਤੋ, ਜਿੰਨੇ ਦਿਨ ਕਾੜ੍ਹਿਆਂ ਦਾ ਮੈਂ ਇਸਤੇਮਾਲ ਕਰਦਾ, ਓਨੇ ਦਿਨ ਅਨਾਜ ਪਸ਼ੂ ਨੂੰ ਮੈਂ ਬਿਲਕੁਲ ਨਹੀਂ ਵਰਤਦਾ ਤੇ 8ਵੇਂ ਦਿਨ ਤੋਂ ਸਿਰਫ 1 ਕਿਲੋ ਕਣਕ ਦੀ ਲੇਟੀ ਜਾਂ ਕਈ ਜਗ੍ਹਾ ਦਲੀਆ ਵੀ ਕਹਿੰਦੇ ਆ, ਭਾਸ਼ਾ ਅਲੱਗ-ਅਲੱਗ ਖੇਤਰ ਦੀ ਅਲੱਗ-ਅਲੱਗ ਹੈ, ਤੇ ਦਲੀਆ ਵੀ ਵਰਤਦਾ। ਲੇਟੀ ਵਿੱਚ 50 ਗ੍ਰਾਮ ਬੱਗਾ ਜੀਰਾ ਤੇ 20 ਦਿਨ 1 ਕਿਲੋ ਲੈਣਾ ਹੈ। 20 ਦਿਨ 50 ਗ੍ਰਾਮ ਦੇ ਹਿਸਾਬ ਨਾਲ ਲੇਟੀ ਦੇ ਵਿੱਚ ਬੱਗਾ ਜੀਰਾ ਵਰਤਣਾ ਹੈ ਤੇ 100 ਗ੍ਰਾਮ ਡੇਲੀ ਮੇਥੀ ਦਾਣਾ, 1 ਕਿਲੋ ਮੇਥੀ ਦਾਣਾ 10 ਦਿਨ ਚੱਲੂਗਾ 100 ਗ੍ਰਾਮ ਦੇ ਹਿਸਾਬ ਨਾਲ। ਮੈਂ ਵਰਤਦਾ, ਜਿਹੜੀ ਚੀਜ਼ ਮੈਂ ਵਰਤਦਾ ਉਹੀ ਦੱਸਾਂਗਾ। ਮੇਥੀ ਤੇ ਮੇਥਰੇ ਅਲੱਗ-ਅਲੱਗ ਹੁੰਦੇ ਹਨ ਦੋਸਤੋ। ਮੇਥੇ ਜਿਹੜੇ 90 ਤੋਂ ਲੈ ਕੇ 100, 125 ਰੁਪਏ ਤੱਕ ਅਲੱਗ-ਅਲੱਗ ਖੇਤਰ ਦਾ ਰੇਟ ਹੁੰਦਾ ਹੈ, ਪਰ ਮੇਥੀ ਦਾਣਾ ਜਿਹੜਾ 450, 425, 500, ਉਹ ਜਿਹੋ ਜਿਹੀ ਕੁਆਲਿਟੀ ਹੈ ਚੀਜ਼ ਦੀ, ਉਹੋ ਜਿਹੇ ਰੇਟ ਨਾਲ ਮਿਲ ਜਾਂਦਾ। ਪਰ ਮੈਂ ਮੇਥੀ ਦਾਣਾ ਹੀ ਵਰਤਦਾ। ਮੇਥੀ ਦਾਣਾ ਮਤਲਬ ਬਹੁਤ ਵਧੀਆ ਹੈ, 10 ਦਿਨ ਜੇ ਆਪਾਂ ਪਸ਼ੂ ਨੂੰ ਖਵਾ ਦਿੰਦੇ ਹਾਂ ਤਾਂ। ਮੈਂ ਸਿਰਫ ਮੇਥੀ ਦਾਣਾ ਹੀ ਵਰਤਦਾ ਤੇ ਜਦੋਂ ਤੱਕ ਪਸ਼ੂ ਪੱਕਾ ਮੈਲਾ ਨਹੀਂ ਮਾਰ ਦਿੰਦਾ, ਓਨਾ ਚਿਰ ਮੈਂ ਕਿਸੇ ਪ੍ਰਕਾਰ ਦੀ ਪਸ਼ੂ ਨੂੰ ਫੀਡ ਨਹੀਂ ਵਰਤਦਾ। ਸਿਰਫ ਖਲ, ਚੋਕਰ, ਛਿਲਕੇ ਨਾਲ ਲੇਟੀ ਜ਼ਰੂਰ ਸਟਾਰਟ ਕਰਦਾ, ਉਹ ਵੀ ਦੋਸਤੋ ਜਦੋਂ 7ਵੇਂ ਦਿਨ ਦਾ ਕਾੜ੍ਹਾ ਖਤਮ ਹੋ ਜੇ, 8ਵੇਂ ਦਿਨ। ਦੋਸਤੋ, ਕਾੜ੍ਹੇ ਦੇ ਫਾਇਦੇ ਸਿਰਫ ਇਹੀ ਹਨ ਕਿ ਪਸ਼ੂ ਅੰਦਰੋਂ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ ਹੈ ਤੇ ਪੱਕਾ ਮੈਲਾ 15 ਤੋਂ 18 ਦਿਨਾਂ ਦੇ ਵਿੱਚ ਝਾੜ ਕੇ ਚੰਗੇ ਦੁੱਧ ਤੇ ਚੱਲ ਪੈਂਦਾ ਹੈ। ਦੋਸਤੋ, ਜਾਣਕਾਰੀ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਸਾਰੇ ਭਰਾਵਾਂ ਤੱਕ ਜਾਣਕਾਰੀ ਪਹੁੰਚ ਜਾਵੇ ਤੇ ਐਨੇ ਨਾਲ ਸਾਡਾ ਵੀ ਹੌਸਲਾ ਦੁੱਗਣਾ ਹੋ ਜਾਂਦਾ। ਅਗਰ ਵੀਡੀਓ ਵਿੱਚ ਕੋਈ ਕਮੀ ਹੋਵੇ ਤਾਂ ਬੇਝਿਜਕ ਕਮੈਂਟਾਂ ਵਿੱਚ ਦੱਸ ਸਕਦੇ ਹੋ। ਹੋ ਸਕਦਾ ਹੈ ਤੁਹਾਡੇ ਇੱਕ ਕਮੈਂਟ ਨਾਲ ਮੇਰਾ ਕਿੰਨਾ ਫਾਇਦਾ ਹੋ ਜਾਵੇ। ਤੁਹਾਡੇ ਕਮੈਂਟ ਨਾਲ ਮਿਲੀ ਜਾਣਕਾਰੀ ਮੈਂ ਅਗਲੀ ਵੀਡੀਓ ਵਿੱਚ ਕਿੰਨੇ ਭਰਾਵਾਂ ਤੱਕ ਪਹੁੰਚਾ ਦੇਵਾਂਗਾ। ਦੋਸਤੋ, ਇੱਕ ਗੱਲ ਰਹਿ ਗਈ ਵਿੱਚ ਦੋਸਤੋ, ਦੱਸਣਾ ਰਹਿ ਗਿਆ ਕਿ ਵੀਡੀਓ ਦੇ ਵਿੱਚ ਵੈਸੇ ਤਾਂ ਦੱਸਣਾ ਬਣਦਾ ਸੀ ਵੀਡੀਓ ਦੇ ਵਿੱਚ ਜਦੋਂ ਕਾੜਾ ਦੇਣਾ ਹੈ, ਪਰ ਇੱਕ ਰਹਿ ਗਈ, ਕਾੜੇ ਨੂੰ ਹਮੇਸ਼ਾ ਪੱਠਾ ਨੀਰਾ ਖਵਾਉਣ ਤੋਂ ਬਾਅਦ 1.5 ਤੋਂ 2 ਘੰਟੇ ਬਾਅਦ ਹੀ ਦੇਣਾ ਹੈ, ਪਾਣੀ ਪਿਆ ਕੇ ਦੇਣਾ ਹੈ। ਤੇ ਕਿਉਂਕਿ ਕਾੜੇ ਵਿੱਚ ਘਿਓ ਤੇ ਤੇਲ ਹੋਣ ਕਰਕੇ ਕਦੇ ਵੀ ਕਾੜਾ ਪਾਣੀ ਪਿਆ ਕੇ ਸ਼ਾਮ ਨੂੰ ਹੀ ਦੇਵੋ। ਤੇ ਪਸ਼ੂ ਨੂੰ ਕਾੜਾ ਦੇਣ ਤੋਂ ਬਾਅਦ ਕਦੇ ਵੀ ਪਾਣੀ ਨਹੀਂ ਪਿਆਉਣਾ, ਇਸ ਲਈ ਕਾੜਾ ਸ਼ਾਮ ਨੂੰ ਦੇਣਾ। ਪਰ ਲਾਸਟ ਵਿੱਚ ਦੋਸਤੋ, ਤੁਹਾਡੇ ਅੱਗੇ ਇੱਕ ਬੇਨਤੀ ਹੈ ਜਿਹੜੀ ਮੇਰੀ ਕਬੂਲ ਕਰਿਓ। ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਦਰਸ਼ਕ ਮੇਰੇ ਫੇਸਬੁੱਕ ਨੂੰ ਫਾਲੋ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਓ। YouTube ਦੇ ਦਰਸ਼ਕ YouTube ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੋਸਤੋ, ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟਾਂ ਵਿੱਚ ਦੱਸਿਓ ਵੀ ਅਗਲੀ ਵੀਡੀਓ ਹੁਣ ਸੂਆ ਪਿਆ ਵੀ ਕਿਹੜੀ ਚੀਜ਼ ਤੇ ਬਣਾਈ ਜਾਵੇ। ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।